ਨਾਪਾ ਚੱਕਰ ਸੀ ਪਰ ਤੁਰੀ ਸਿਹਤ ਏਡੀਆ ਜਿਆਦਾ ਖਰਾਬ ਹੋਣ ਕਰਕੇ ਇਹਨੂੰ ਨਾਬੇ ਤੋਂ ਰਿੰਦਰ ਹਸਪਤਾਲ ਰੈਫਰ ਕਰਤਾ ਸਰ ਹੁਣ ਬੱਚੇ ਦੀ ਸਿਹਤ ਕੀ ਮੇਸ ਟਾਈਮ ਤੇ ਹੁਣ ਅਸੀਂ ਰਿੰਦਰ ਹਸਪਤਾਲ ਪਟਿਆਲੇ ਆਏ ਸੀ ਇੱਥੇ ਜਿਹੜਾ ਬੱਚਾ ਅਜੇ ਡਾਕਟਰਾਂ ਉਹਦੇ ਬਾਰੇ ਅਜੇ ਕੁਝ ਨਹੀਂ ਕਹਿ ਰਹੇ ਬਾਕੀ ਸੱਟਾਂ ਉਹਦੇ ਕਾਫੀ ਨੇ ਸੱਚ ਵੀ ਸੱਟ ਹੈ ਉਹਦੇ ਲੱਤਾਂ ਦੇ ਵੀ ਸੱਟਾਂ ਨੇ ਬਾਹਾਂ ਦੇ ਇੱਕ ਸਾਰਾ ਮੱਲਾ ਨਿਵਾਸੀਆਂ ਵੱਲੋਂ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਅ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲਵੇ ਤੇ ਜਿਹੜੇ ਅੰਡਰ ਏਜ ਬੱਚੇ ਨੇ ਘੱਟ ਉਮਰ ਦੇ ਬੱਚੇ ਨੇ ਜਾਂ ਸਕੂਲ ਗੋਇੰਗ ਬੱਚੇ ਨੇ ਉਹਨਾਂ ਦੀ ਚੈਕਿੰਗ ਕੀਤੀ ਜਾਵੇ ਕਿਉਂਕਿ ਬੱਚੇ ਬਹੁਤ ਤੇਜ਼ ਰਫਤਾਰੀਆਂ ਲੰਘਦੇ ਨੇ ਉਹਨਾਂ ਦੀ ਉਮਰ ਨਹੀਂ ਹੋਈ 18 ਸਾਲ ਦੂਜਾ ਗੱਲ ਇਹ ਹੈ ਕਿ ਅਸੀਂ सर प्यूस है बच्चा ये मेरा जो मेरा भाणजा है जो तीन साल तो साढ़े लवे ही रह रहा है ਅਸਲ ਦੇ ਵਿੱਚ ਬਾਹਰ ਇੱਕ ਸਾਈਡ ਤੇ ਖੜਾ ਸੀ ਇੱਕ ਬੋਲਟ ਮੋਟਰਸਾਈਕਲ ਤੇ ਸਰਦਾਰ ਮੁੰਡਾ ਸੀ ਜੋ ਬਹੁਤ ਹੀ ਅਨਗਲੀ ਨਾਲ ਤੇ ਬਹੁਤ ਹੀ ਤੇਜ਼ ਸਪੀਡ ਨਾਲ ਆਇਆ ਤੇ ਬੱਚੇ ਨੂੰ ਟੱਕਰ ਮਾਰੀ ਤੇ ਬੱਚਾ ਹਵਾ ਚ ਉੱਡਦਾ ਗਿਆ ਬਾਕੀ ਵੀਡੀਓ ਫਿਲਹਾਲ ਤੁਹਾਡੇ ਲਈ ਸਾਰੀਆਂ ਪਹੁੰਚ ਚੁੱਕੇ ਆਂ ਅਸੀਂ ਨਾਲ ਦੇ ਨਾਲ ਨੂੰ ਚੱਕਿਆ ਤੇ ਸਰਕਾਰੀ ਹਸਪਤਾਲ ਲੈ ਗਏ ਤੇ ਸਰਕਾਰੀ ਹਸਪਤਾਲ ਵਾਲਿਆਂ ਨੇ ਨਾਲ ਦੇ ਸਾਨੂੰ ਰਜਿੰਦਰਾ ਰੈਫਰ ਕਰਤਾ ਹੈ ਪਰ ਹੁਣ ਬੱਚੇ ਦੀ ਸਥਿਤੀ ਕੀ ਮੈਂ ਇਸ ਟਾਈਮ ਤੇ ਸਿੱਤੀ ਬਸ ਸਰ ਬੱਚੇ ਦੀ ਉਹ ਬੱਚੇ ਨੂੰ ਹੋਸ਼ ਹੈਗਾ ਸਿਰ ਤੇ ਨਾਜੂਕ ਸੱਟਾਂ ਨੇ ਜੀ ਅੰਦਰੂਨੀਆਂ ਤੇ ਪੱਟ ਬੱਚੇ ਦਾ ਟੁੱਟ ਚੁੱਕਿਆ ਤੇ ਉਹ ਡਾਕਟਰ ਸਾਹਿਬ ਕਹਿ ਰਹੇ ਨੇ ਵੀ 24 ਘੰਟੇ ਅਸੀਂ ਹਜੇ ਹੋਰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਆਪਰੇਟ ਕਰਾਂਗੇ ਜੀ ਇਹ ਕੋਈ ਸਰ ਅਕੇ ਚੰਡੀਗੜ੍ਹ ਟ੍ਰੈਫਿਕ ਕਰਨ ਦੀ ਗੱਲ ਆ ਰਹੀ ਸੀ ਸਾਹਮਣੇ ਕੁਛ ਅਜਿਹਾ ਹੋਇਆ ਨਹੀਂ ਨਹੀਂ ਸਰ ਹਜੇ ਕੋਈ ਚੰਡੀਗੜ੍ਹ ਵਾਲੀ ਕੋਈ ਗੱਲ ਨਹੀਂ ਹੈ ਜੀ ਤੇ ਸਰ ਹੁਣ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਕੋਈ ਪੁਲਿਸ ਪ੍ਰਸ਼ਾਸਨ ਆਇਆ ਜਿੰਨਾਂ ਵੱਲੋਂ ਬਿਆਨ ਲਿਖਾਇਆ ਹਾਂਜੀ ਇੱਕ ਪ੍ਰਸ਼ਾਸਨ ਦਾ ਤਾਂ ਆਏ ਨੇ ਨਾਲ ਦੇ ਕੋਲ ਸਾਰੇ ਤੇ ਉਹ ਬਿਆਨ ਲੈ ਕੇ ਗਏ ਨੇ ਜੀ ਸਰ ਕੀ ਮੰਗ ਕਰਦੇ ਹੋ ਕਿ ਜਿਹੜੇ ਇਹ ਜੇ ਹਾਦਸੇ ਹੁੰਦੇ ਨੇ ਕੀ ਮਤਲਬ ਕੀ ਅਪੀਲ ਨਹੀਂ ਅਸੀਂ ਪ੍ਰਸ਼ਾਸਨ ਨੂੰ ਸਰ ਇਹ ਅਪੀਲ ਕਰਦੇ ਆ ਵੀ ਇਹ ਬੱਚਿਆਂ ਨੂੰ ਬਾਈਕ ਦਾ ਨਾ ਦਿੱਤਾ ਜਾਵੇ ਇੰਨੀ ਛੋਟੀ ਉਮਰ ਦੇਆਂ ਨੂੰ ਤੇ ਆਪਣੇ ਸਪੀਡ ਤੇ ਕੰਟਰੋਲ ਰੱਖਣ ਤੇ ਪ੍ਰਸ਼ਾਸਨ ਵੀ ਜੋ ਸ਼ਹਿਰ ਦੇ ਵਿੱਚ ਬਣਦੇ ਰੈਂਪ ਬਣਾਏ ਜਾਣ ਤੇ ਵੀ ਇਹ ਜੇ ਹਾਦਸੇ ਹੋਣ ਤੋਂ ਬਚਣ ਜੀ ਬੱਚਾ ਕੋਈ ਵੀ ਹੋ ਸਕਦਾ ਸਾਡਾ ਚਾਹ ਕਿਸੇ ਦਾ ਵੀ ਭਾਈ ਜੀ ਜੀ ਕੀ ਕਹਣਾ ਹੈ ਮਾਲਕੀ ਕੀ ਕਹਿਣਾ ਹੈ ਅ ਕੱਲ तकरीबन 5 6 ਵਜੇ ਦੇ ਕਰੀਬ ਇੱਕ ਤੇਜ਼ ਰਫ਼ਤਾਰ ਮੋਟਰਸਾਈਕਲ ਕੋਈ ਜਾ ਰਿਹਾ ਸੀਗਾ ਜਿਵੇਂ ਵੀਡੀਓ ਵਿੱਚ ਦੇਖ ਰਹੇ ਹਾਂ ਤੇ ਬੱਚੇ ਨੂੰ ਉਹਨੇ ਟੱਕਰ ਮਾਰੀ ਹੈ ਤੇ ਉਸ ਤੋਂ ਬਾਅਦ ਉਹ ਭੱਜ ਗਿਆ ਜੀ ਤੇ ਵੀਡੀਓ ਵਿੱਚ ਦੇਖਿਆ ਕਿ ਬੱਚਾ ਕਾਫੀ ਦੂਰ ਜਾ ਕੇ ਗਿਰਿਆ ਹੈਗਾ ਸਾਡੀ ਮਤਲਬ ਇੱਕ ਸਾਰਾ ਮਹੱਲਾ ਨਿਵਾਸੀਆਂ ਵੱਲੋਂ ਸ਼ਹਿਰ ਨਿਵਾਸੀਆਂ ਵੱਲੋਂ ਬੇਨਤੀ ਹੈ ਕਿ ਪ੍ਰਸ਼ਾਸਨ ਆਪਣੀ ਜ਼ਿੰਮੇਵਾਰੀ ਲਵੇ ਤੇ ਜਿਹੜੇ ਅੰਡਰ ਏਜ ਬੱਚੇ ਨੇ ਘੱਟ ਉਮਰ ਦੇ ਬੱਚੇ ਨੇ ਜਾਂ ਸਕੂਲ ਗੋਇੰਗ ਬੱਚੇ ਨੇ ਉਹਨਾਂ ਦੇ ਚੈਕਿੰਗ ਕੀਤੀ ਜਾਵੇ ਕਿਉਂਕਿ ਬੱਚੇ ਬਹੁਤ ਤੇਜ਼ ਰਫਤਾਰੀਆਂ ਲੰਘਦੇ ਨੇ ਉਹਨਾਂ ਦੀ ਉਮਰ ਨਹੀਂ ਹੋਈ 18 ਸਾਲ ਦੂਜਾ ਗੱਲ ਇਹ ਹੈ ਕਿ ਅਸੀਂ ਕਮੇਟੀ ਦੇ ਵਿੱਚ ਯੂ ਸਾਹਿਬ ਨੂੰ ਵੀ ਇੱਕ ਮੰਗ ਪੱਤਰ ਦਿੱਤਾ ਸੀਗਾ ਸਵੈ ਸੇਵਾਵਾਂ ਲਾ ਸਦਾਰ ਕਮੇਟੀ ਵੱਲੋਂ ਕਿ ਸਾਡੇ ਉਹ ਜਿਹੜੇ ਸਪੀਡ ਬ੍ਰੇਕਰ ਬਣ ਜਾਏ ਬਣਾਏ ਜਾਣ ਤਾਂ ਜੋ ਜਿਹੜੀ ਸਪੀਡ ਦੀ ਥੋੜੀ ਜਿਹੀ ਕਮੀ ਆਵੇਗੀ ਤਾਂ ਐਕਸੀਡੈਂਟ ਹੋਣ ਦਾ ਜਿਹੜਾ ਖਤਰਾ ਘਟੇਗਾ ਆਪਣਾ ਨਾਮ ਕੀ ਹੈ ਸ਼੍ਰੀਮਾਨ ਜੀ ਨਰਨ ਰਾਜੋਈ ਕੱਲੇ ਕੀ ਘਟਣਾ ਵਾਪਰੇ ਕੱਲੇ ਘਟਣਾ ਵਰਤਿਆ ਜੀ ਬੁਲਟ ਤੇ ਮੁੰਡਾ ਆ ਰਿਹਾ ਸੀਗਾ ਤੇ ਬੱਚਾ ਇਥੋਂ ਨਿਕਲ ਰਿਹਾ ਦੀ ਆ ਉਹ ਕਾਫੀ ਸਪੀਡ ਤੇ ਦੀਗਾ। ਦੇਖ ਕਾਫੀ ਝਟਾਂ ਲੱਗੀਆਂ ਨੇ ਵਿਚਾਰੇ ਦੇ। ਇਹਨਾਂ ਨੂੰ ਕਾਫੀ ਟਾਈਮ ਤੋਂ ਕਹਿੰਦੇ ਆਂ ਵੀ ਹੱਪ ਬਣਾ ਦਿਓ, ਹੱਪ ਬਣਾ ਦੇ ਇਹਨਾਂ ਨੇ ਬਣਾਏ ਨਹੀਂ। ਕਮੇਟੀ ਜੀ ਵੀ ਦੇਖਿਆ ਨੇ ਇਹ ਸਭ ਨੂੰ। ਕਿਸੇ ਨੇ ਸੁਣਾਈ ਨਹੀਂ ਕੀਤੀ ਹੱਦ ਤੱਕ। ਕਿਰਪਾ ਕਰਕੇ ਇੱਥੇ ਸਪੀਡ ਬਹੁਤ ਹੈ। ਪੁਲਿਸ ਨੂੰ ਵੀ ਦੇਖਣਾ ਚਾਹੀਦਾ। ਇਹ ਸਾਨੂੰ ਕੱਲ ਦੇਰ ਰਾਤ ਤੇ ਕੰਟੀਨਿਊਸ਼ਨ ਮਿਲੀ ਸੀ ਸਿਰੋਸਤ ਨਾਬਾ ਤੋਂ। ਇੱਕ 4 ਸਾਲ ਦਾ ਬੱਚਾ ਪਿਊਸ਼ ਦਾ ਨਾਂ ਹੈਗਾ। ਇਹ ਬਟੰਡਿਆ ਮਹੱਲੇ ਇੱਥੇ ਆਪਣੇ ਜਿਹੜੀ ਇਹਦੀ ਮੰਮੀ ਹੈ ਇਥੇ ਪੇਕੇ ਘਰ ਦੇ ਚੱਲ ਰਹੀ ਹੈ ਪਿਛਲੇ 1.5-2 ਸਾਲ ਤੋਂ ਤੇ ਇਹ ਨੂੰ ਕਿਸੇ ਬੁਲਟ ਮੋਟਰਸਾਈਕਲ ਦਾ ਅਨਨੋਨ ਪਰਸਨ ਨਾਮ ਨੂੰ ਮਜੇ ਦੇ ਬਾਰੇ ਪਤਾ ਨਹੀਂ ਲੱਗਿਆ ਉਹਨੇ ਇਹ ਨੂੰ ਫੇਟ ਮਾਰ ਕੇ ਜਿਹੜਾ ਮੋਟਰਸਾਈਕਲ ਉਹ ਲੈ ਕੇ ਫਰਾਰ ਹੋ ਗਿਆ ਉਥੋਂ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਹ ਦਾ ਪਹਿਲਾਂ ਸਿਰੋਤਾਂ ਨਾਬਾਜ਼ ਆਕਰ ਸੀ ਪਰ ਤੁਰੀ ਸਿਹਤ ਏਡੀਆ ਜਿਆਦਾ ਖਰਾਬ ਹੋਣ ਕਰਕੇ ਇਹ ਨੂੰ ਮਾਪੇ ਤੋਂ ਰਜਿੰਦਰ ਹਸਪਤਾਲ ਰੈਫਰ ਕਰਤਾ ਸੀ ਸਰੋਂ ਹੁਣ ਬੱਚੇ ਦੀ ਸਿਹਤ ਕੀ ਮੈਸ ਟਾਈਮ ਤੇ ਹੁਣ ਅਸੀਂ ਰਜਿੰਦਰ ਹਸਪਤਾਲ ਪਟਿਆਲੇ ਆਏ ਸੀ ਇੱਥੇ ਜਿਹੜਾ ਬੱਚਾ ਅਜੇ ਡਾਕਟਰ ਉਹਦੇ ਕੋਲ ਜਾ ਕੇ ਕੁਝ ਨਹੀਂ ਕਹਿ ਰਹੇ ਬਾਕੀ ਸੱਟਾਂ ਉਹਦੇ ਕਾਫੀ ਨੇ ਸੱਚ ਵੀ ਸੱਟ ਹੈ ਉਹਦੇ ਲੱਤਾਂ ਦੇ ਵੀ ਸੱਟਾਂ ਨੇ ਬਾਹਾਂਾਂ ਦੇ ਵੀ ਸੱਟਾਂ ਨੇ ਤੇ ਵੈਸੇ ਖਤਰੇ ਤੋਂ ਦੇ ਬਾਹਰ ਲੱਗ ਰਿਹਾ ਸੱਚੇ ਪਾਤਸ਼ਾਹ ਸਹੀ ਕਰਨ ਬੱਚੇ ਨੂੰ ਸਰ ਜਿਹੜਾ ਬੁਲਟ ਸੀ ਉਹ ਓਵਰ ਸਪੀਡ ਜ਼ਿਆਦਾ ਲਿਖ ਰਿਹਾ ਸੀ ਸੀਸੀਟੀਵੀ ਦੇ ਵਿੱਚ ਦੇਖ ਸਕਦੇ ਜਿਵੇਂ ਓਵਰ ਸਪੀਡ ਆ ਰਿਹਾ ਸੀ ਕਾਫੀ ਹਾਂਜੀ ਕਿ ਜਿਸ ਤੋਂ ਬਾਅਦ ਇਹ ਹਾਦਸਾ ਵਾਪਰ ਬੱਚਾ ਇੱਕਦਮ ਸੰਭਲੇ ਆਇਆ ਹਾਂਜੀ ਹਾਂਜੀ ਓਵਰ ਸਪੀਡ ਸੀ ਬਹੁਤ ਜ਼ਿਆਦਾ ਜੋ ਸੀਸੀਟੀਵੀ ਵਿੱਚ ਹੁਣ ਆਇਆ ਉਹਦੀ ਓਵਰ ਸਪੀਡ ਜ਼ਿਆਦਾ ਸੀ ਪਰੰਤੂ ਇਹ ਉਹਦੇ ਬਾਰੇ ਆਪਣਾ ਉਹਦੇ ਮੋਟਰਸਾਈਕਲ ਦੇ ਰਜਿਸਟ੍ਰੇਸ਼ਨ ਨੰਬਰ ਬਾਰੇ ਜਾਂ ਉਹਦੀ ਅਜੇ ਨੋਟੀਫਿਕੇਸ਼ਨ ਅਜੇ ਸਾਡੇ ਕੋਲ ਸਾਹਮਣੇ ਨਹੀਂ ਆਈ ਅੱਜ ਅਸੀਂ ਉਹਦੇ ਮਾਮੇ ਦੇ ਜੋਨੀ ਦੇ ਬਿਆਨ ਲੈ ਕੇ ਬੱਚੇ ਦਾ ਜਿਹੜਾ ਮਾਮਾ ਹੈਗਾ ਜੋਨੀ ਉਹਦੇ ਬਿਆਨ ਲੈ ਕੇ ਜਿਹੜੀ ਅਸੀਂ ਇਹਦੀ ਕਾਰਵਾਈ ਆਪਣੇ ਦੇ ਖਿਲਾਫ ਐਟਮਕਾ ਦਾ ਅਰਜ਼ੀ ਕਰਾਂਗੇ ਤੇ ਉਹਨੂੰ ਜਲਦੀ ਤੋਂ ਜਲਦੀ ਸੀਸੀਟੀਵੀ ਕੈਮਰਾ ਚੈੱਕ ਕਰਕੇ ਟ੍ਰੇਸ ਕਰਕੇ ਠੀਕ ਹੈ ਉਹਦੇ ਖਿਲਾਫ ਵੀ ਬਣਦੀ ਅਗਲੀ ਕਾਰਵਾਈ ਕਰੀ ਜੀ